ਯੂਨੀਅਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਗਰਾਹਾਂ ਗਰੁੱਪ ਦਾ। ਸਾਡੇ ਪਰਿਵਾਰਾਂ ਦੇ ਵਿੱਚ ਜਿਹੜਾ ਪੈਸਾ ਦਬਿਆ ਹੋਇਆ ਸੀ 5 ਸਾਲ ਤੋਂ, ਇਹ ਦਬਾਇਆ ਹੈ।
ਮੈਂ ਜਗਸੀਰ ਸਿੰਘ ਜਵਾਹਰਕੇ, ਬਲਾਕ ਪ੍ਰਧਾਨ ਮਾਨਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਸਾਡੀ ਜਥੇਬੰਦੀ ਕੋਲੇ ਇਹ ਜਿਹੜੇ ਮਜ਼ਦੂਰ ਸਾਡੇ ਭਰਾ ਨੇ, ਜਿਨ੍ਹਾਂ ਦੇ ਹੱਥ ਦੇ ਵਿੱਚ ਪੈਸੇ ਨੇ, ਇਹਨਾਂ ਨੇ ਬੀਐਸਐਨਐਲ ਕੰਪਨੀ ਦੇ ਇੱਕ ਠੇਕੇਦਾਰ ਕੋਲੇ ਕੰਮ ਕੀਤਾ ਸੀ ਤਾਰਾਂ ਪਾਉਣ ਦਾ, ਜਿਸ ਨੇ ਇਹਨਾਂ ਤੋਂ ਕੰਮ ਤਾਂ ਕਰਾ ਲਿਆ ਸੀ, ਪਰ ਇਹਨਾਂ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਇਹ ਭਰਾ ਨੇ ਸਾਡੇ, ਇਹਨਾਂ ਦੀ ਜਿਹੜੀ ਤਨਖਾਹ ਹੈ ਉਹ ਬਣਦੀ ਦਿੱਤੀ ਨਹੀਂ ਸੀ। 7 ਮਹੀਨਿਆਂ ਦੀ ਤਨਖਾਹ ਹੈ ਜਿਹੜੀ ਉਹ ਪਿਛਲੇ 4 ਸਾਲ ਤੋਂ ਰੋਕੀ ਬੈਠਾ ਸੀ। ਜਦੋਂ ਇਹ ਸਾਡੇ ਕੋਲ ਆਏ ਤਾਂ ਅਸੀਂ ਉਹਨੂੰ ਮਿਲੇ, ਉਹਨੇ ਸਾਨੂੰ ਕੋਈ ਰਾਹ ਨਾ ਦਿੱਤਾ। ਉਸ ਤੋਂ ਮਗਰੋਂ ਅਪ੍ਰੈਲ ਮਹੀਨੇ ਅਸੀਂ ਇੱਕ ਦਿਨ ਦਾ ਸੰਕੇਤਕ ਧਰਨਾ ਲਾਇਆ। ਜਦੋਂ ਗੱਲ ਫੇਰ ਨਾ ਬਣੀ ਤਾਂ ਪਿਛਲੀ ਦਿਨੀਂ ਅਸੀਂ ਉਹਦੇ ਵਾਰ ਕੇ ਦਿਨ ਰਾਤ ਦਾ ਜਿਹੜਾ ਠੇਕੇਦਾਰ ਦੇ ਵਾਰ ਕੇ ਦਿਨ ਰਾਤ ਦਾ ਪੱਕਾ ਮੋਰਚਾ ਸ਼ੁਰੂ ਕੀਤਾ, ਤਾਂ ਉਦਣ ਰਾਤ ਨੂੰ ਸਾਡੀ ਉਹਦੇ ਨਾਲ ਸਹਿਮਤੀ ਬਣੀ। ਜਿਹੜੇ ਇਹ ਪੈਸੇ ਸੀ 6,20,000 ਰੁਪਏ, ਉਦਣ ਉਹਨੇ ਚੈੱਕ ਦਿੱਤਾ ਸੀ। ਕੱਲ੍ਹ ਜਿਹੜੀ ਇਹ ਪੇਮੈਂਟ ਹੈ ਉਹ ਨਗਦ ਦੇ ਗਿਆ ਤੇ ਚੈੱਕ ਉਹਦਾ ਮੋੜਤਾ। 6,20,000 ਰੁਪਏ ਇਹ ਸਾਰੇ ਭਰਾਵਾਂ ਦੇ ਵਿੱਚ ਵੰਡੇ ਜਾਣਗੇ। ਤਕਰੀਬਨ 56,000 ਰੁਪਏ ਇੱਕ ਜਣੇ ਦੀ ਰਾਸ਼ੀ ਬਣੂਗੀ। ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਰਲ ਕੇ ਚੱਲੋ, ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਜੋਟੀ ਹੈ ਉਹ ਪਾ ਕੇ ਰੱਖੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੇ ਨਾਲ ਕੋਈ ਅਜਿਹਾ ਠੱਗ ਠੱਗੀ ਨਾ ਕਰ ਸਕੇ। ਤੇ ਮੈਂ ਲਾਸਟ ਦੇ ਵਿੱਚ ਇਹ ਵੀ ਬੇਨਤੀ ਕਰਦਾ, ਜਿਹੜੇ ਭਰਾ BKU Ugrahan ਤੇ ਉਂਗਲ ਚੱਕਦੇ ਨੇ ਵੀ ਇਹ ਮਜ਼ਦੂਰਾਂ ਦਾ ਪੱਖ ਨਹੀਂ ਲੈਂਦੀ, ਇਹ ਮਜ਼ਦੂਰ ਵਿਰੋਧੀ ਹੈ, ਅਸੀਂ ਮਜ਼ਦੂਰਾਂ ਨੂੰ ਮਜ਼ਦੂਰ ਨਹੀਂ ਕਹਿੰਦੇ, ਅਸੀਂ ਇਹਨਾਂ ਨੂੰ ਬੇਜ਼ਮੀਨੇ ਕਿਸਾਨ ਕਹਿੰਦੇ ਆ। ਇਹ ਸਾਡੇ ਭਰਾ ਨੇ, ਇਹਨਾਂ ਨੂੰ ਜਿੱਥੇ ਵੀ ਕਿਤੇ ਲੋੜ ਪੈਂਦੀ ਹੈ, ਸਾਡੀ ਜਥੇਬੰਦੀ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੈ ਤੇ ਇਹਨਾਂ ਦੇ ਮੰਗਾਂ ਮਸਲੇ ਪੂਰੇ ਇਮਾਨਦਾਰੀ ਨਾਲ ਹੱਲ ਕਰਵਾ
ਠੇਕੇਦਾਰ ਦੇ ਬਾਰੇ 'ਚ ਅਸੀਂ ਕਾਫੀ ਦੇਰ ਜਾਂਦੇ ਰਹੇ, ਪਰ ਸਾਡਾ ਕੋਈ ਹੱਲ ਨਾ ਹੋਇਆ। ਇਸ ਤੋਂ ਬਾਅਦ ਅਸੀਂ ਉਗਰਾਹਾਂ ਜਥੇਬੰਦੀ ਕੋਲੇ ਗਏ, ਇਹਨਾਂ ਨਾਲ ਗੱਲਬਾਤ ਕਰੀ, ਇਹਨਾਂ ਨੇ ਸਾਨੂੰ ਪੂਰਾ ਰਿਸਪੌਂਸ ਦਿੱਤਾ ਵੀ ਕੋਈ ਗੱਲ ਨਹੀਂ, ਤੁਹਾਡਾ ਅਸੀਂ ਪੇਮੈਂਟ ਦਵਾ ਕੇ ਹੀ ਛੱਡਾਂਗੇ। ਤੇ ਇਸ ਜਥੇਬੰਦੀ ਨੇ ਸਾਡੀ ਇਹ ਪੇਮੈਂਟ ਰੁਕੀ ਹੋਈ ਕਈ ਮਹੀਨਿਆਂ ਦੀ, ਇਹਨਾਂ ਦੀ ਬਦੌਲਤ ਹੀ ਮਿਲੀ ਹੈ। ਇਹ ਉਹ ਜਥੇਬੰਦੀ ਹੈ ਜੋ ਹਰ ਇੱਕ ਮਜ਼ਦੂਰ ਨਾਲ ਖੜਦੀ ਹੈ। ਜੋ ਲੋਕ ਗਲਤ ਕੁਛ ਬੋਲ ਰਹੇ ਨੇ, ਇਹ ਗਲਤ ਹੈ। ਮਜ਼ਦੂਰ ਬੰਦੇ ਨਾਲ ਇਹ ਹਰ ਥਾਂ ਖੜੇ ਆ। ਇਹੀ ਮਜ਼ਦੂਰ ਕਿਸਾਨ ਜਥੇਬੰਦੀ ਇੱਕੋ ਹੀ ਹੈ। ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਰ ਵਾਰ।
ਵੀਡੀਓ ਦੇਖ ਰਹੇ ਹੋਗੇ, ਇਹਦੇ ਵਿੱਚ ਇਹ ਸਾਡੇ ਮਜ਼ਦੂਰ ਸਾਥੀ ਨੇ ਖੜੇ 11 ਬੰਦੇ, ਜਿਨ੍ਹਾਂ ਨੇ 2018 ਤੇ 19 ਦੇ ਵਿੱਚ ਇੱਕ ਬੀਐਸਐਨਐਲ ਦੇ ਠੇਕੇਦਾਰ ਕੋਲੇ ਕੰਮ ਕੀਤਾ ਸੀਗਾ 17 ਮਹੀਨੇ। 17 ਮਹੀਨਿਆਂ ਦੇ ਵਿੱਚੋਂ ਜਿਹੜੇ ਠੇਕੇਦਾਰ ਨੇ ਇਹਨਾਂ ਨੂੰ 10 ਮਹੀਨਿਆਂ ਦੀ ਤਨਖਾਹ ਤਾਂ ਦੇਤੀ ਸੀਗੀ, 7 ਮਹੀਨਿਆਂ ਦੀ ਤਨਖਾਹ ਹੈ ਜਿਹੜੀ ਇਹਨਾਂ ਦੀ ਬਕਾਇਆ ਪਈ ਸੀਗੀ। ਇਹ ਠੇਕੇਦਾਰ ਨੂੰ ਬਾਰ-ਬਾਰ ਮਿਲਦੇ ਰਹੇ, ਪਰ ਇਹਨਾਂ ਨੂੰ ਹੈ ਜਿਹੜੀ ਉਹ ਤਨਖਾਹ ਨਹੀਂ ਮਿਲੀ ਸੀ। ਇਹਨਾਂ ਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਕੋਲੇ ਜਾਓ, ਉਹ ਮਜ਼ਦੂਰਾਂ ਦੀ ਗੱਲ ਸੁਣਦੇ ਨੇ, ਮਜ਼ਦੂਰਾਂ ਦੇ ਹੱਕ 'ਚ ਖੜਦੇ ਨੇਗੇ। ਇਹਨਾਂ ਨੇ ਭਾਰਤ ਕੋਲੇ ਗੱਲ ਕੀਤੀ ਤਾਂ ਮਾਨਸਾ ਬਲਾਕ ਦੀ ਟੀਮ ਨੇ ਇਹਨਾਂ ਦੇ ਕੇਸ ਨੂੰ ਲਿਆ, ਵਿਚਾਰਿਆ, ਘੋਖਿਆ, ਸੱਚਾਈ ਦਾ ਪਤਾ ਕੀਤਾ। ਤਾਂ ਇਸ ਤੇ ਵਿਚਾਰ ਕੇ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਬਲਾਕ ਮਾਨਸਾ ਵੱਲੋਂ ਉਸ ਬੀਐਸਐਨਐਲ ਦੇ ਠੇਕੇਦਾਰ ਦੇ ਬਾਹਰ ਗਏ ਲਗਾਤਾਰ ਧਰਨਾ ਦੇਣ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਸੀ, ਪਰ ਅੱਜ ਠੇਕੇਦਾਰ ਦੇ ਕੁਝ ਮੋਹਤਬਰ ਬੰਦਿਆਂ ਨੇ ਵਿੱਚ ਪੈ ਕੇ ਜਿਹੜਾ ਇਹਨਾਂ ਦੀ 7 ਮਹੀਨਿਆਂ ਦੀ ਤਨਖਾਹ ਸੀਗੀ, ਇਹ 10 11 ਬੰਦਿਆਂ ਦੀ 6,20,000 ਰੁਪਇਆ ਅੱਜ ਭਾਰਤੀ ਕਿਸਾਨ ਯੂਨੀਅਨ ਦੀ ਅਗਵਾਈ ਦੇ ਵਿੱਚ ਇਹ ਮਜ਼ਦੂਰਾਂ ਨੂੰ ਜਿਹੜਾ ਮਜ਼ਦੂਰ ਪਰਿਵਾਰਾਂ ਨੂੰ ਦਵਾਇਆ ਗਿਆ ਹੈਗਾ। ਸੋ ਸਾਥੀਓ, ਇਹ ਸੰਘਰਸ਼ ਦੀ ਜਿੱਤ ਹੈ, ਇਹ ਲੋਕਾਂ ਦੀ ਜਿੱਤ ਹੈ। ਜਿੱਥੇ ਤੁਸੀਂ ਸੰਘਰਸ਼ ਕਰੋਗੇ, ਇਕੱਠੇ ਹੋਵੋਗੇ ਤਾਂ ਆਪਦੇ ਹੱਕ ਲੈ ਲੈ ਸਕੋਗੇ। ਸੋ ਸਾਰਿਆਂ ਦਾ ਧੰਨਵਾਦ ਔਰ ਲਾਸਟ ਦੇ ਵਿੱਚ ਫੇਰ ਬੇਨਤੀ ਹੈ ਕਿ ਆਪਣੇ ਹੱਕਾਂ ਦੇ ਲਈ ਲੜਨ ਦੇ ਵਾਸਤੇ ਏਕਾ ਕਰਨ ਦੀ ਬਹੁਤ ਜ਼ਰੂਰਤ ਹੈ। ਅੱਜ ਦੇ ਹਾਲਾਤ ਨੇ ਜਿਹੜੇ ਏਕੇ ਤੋਂ ਬਿਨਾਂ ਹੈਗੇ ਜਿਹੜੇ ਉਹ ਆਪਾਂ ਕੋਈ ਵੀ ਇਹ ਸੰਘਰਸ਼ ਹੈ ਉਹ ਜਿੱਤ ਨਹੀਂ ਸਕਦੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਮਜ਼ਦੂਰ ਤੇ ਕਿਸਾਨਾਂ ਦੇ ਵਿੱਚ ਜੋ ਰਾਜਨੀਤਿਕ ਪਾਰਟੀਆਂ ਪਾੜਾ ਪਾਉਂਦੀਆਂ ਨੇ, ਉਹ ਤੋਂ ਸੁਚੇਤ ਰਹਿਣਾ ਹੈ। ਕਿਸਾਨ ਮਜ਼ਦੂਰਾਂ ਦੀ ਜਿਹੜੀ ਏਕਤਾ ਇਹਨੂੰ ਬਰਕਰਾਰ ਰੱਖਿਓ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਮੇਸ਼ਾ ਮਜ਼ਦੂਰਾਂ ਦੇ ਹੱਕ 'ਚ ਖੜਦੀ ਹੈ। ਅੱਜ ਵੀ ਮਜ਼ਦੂਰਾਂ ਦੇ ਹੱਕ 'ਚ ਖੜ ਕੇ ਇਹਨਾਂ ਨੂੰ ਇਹਨਾਂ ਦੀ ਬਕਾਇਆ ਰਾਸ਼ੀ 6,20,000 ਰੁਪਇਆ ਅੱਜ ਹਾਸਲ ਕਰਾਈ ਹੈ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।